ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਅੱਜ ਤੁਹਾਨੂੰ ਕਰਾਦਰ ਲੈ ਕੇ ਆਏ ਆ ਇੱਥੇ ਫਰੇਜ਼ਨੋ ਦੇ ਲਾਗੇ ਇੱਕ ਸ਼ਹਿਰ ਆ ਕੈਲੀਫੋਰਨੀਆ ਦੇ ਵਿੱਚ ਜਿਸ ਸ਼ਹਿਰ ਦੇ ਵਿੱਚ ਸਾਹਬ ਸਿੰਘ ਰਹਿੰਦਾ ਆ ਕਈ ਵਾਰੀ ਅੱਗੇ ਵੀ ਇੱਥੇ ਵੀਡੀਓ ਇਹਨਾਂ ਨੇ ਆਪਣੇ ਗੋਲਡਨ ਫਾਰਮ ਤੋਂ ਪਾਈਆਂ ਆ ਪਰ ਅੱਜ ਅਸੀਂ ਕਿਹਾ ਵੀ ਤੁਹਾਨੂੰ ਕੁਝ ਵਧੀਆ ਤਰੀਕੇ ਨਾਲ ਜਾਣਕਾਰੀ ਜੇ ਦੇ ਸਕੀਏ ਤਾਂ ਉਹ ਸਾਡਾ ਉਪਰਾਲਾ ਇਹ ਇੰਨੇ ਕਿਹੜੇ-ਕਿਹੜੇ ਜਾਨਵਰ ਰੱਖੇ ਆ ਕਿਹੜੇ-ਕਿਹੜੇ ਪੰਛੀ ਰੱਖੇ ਆ ਉਹ ਸਾਰੀ ਗੱਲਬਾਤ ਕਰਾਂਗੇ ਸਾਬ ਸਿੰਘ ਵੈਗੁਰਜੀ ਦਾ ਖਾਲਸਾ ਵੈਗੁਰਜੀ ਦੀ ਖਤੇ ਬਹੁਤ ਵਧੀਆ ਚੜ੍ਹਦੀ ਕਲਾ ਤੁਸੀਂ ਦੱਸੋਗੇ ਬਹੁਤ ਵਧੀਆ ਪਿੰਡ ਵਾਲਾ ਮਾਹੌਲ ਆ ਸਾਰਾ ਇੰਜੋਏ ਕਰੋ ਲਾਈਫ ਦਾ ਇੰਜੋਏ ਬਿਲਕੁਲ ਬਿਲਕੁਲ ਮਤਲਬ ਕੋਈ ਟੈਨਸ਼ਨ ਪਰੇਸ਼ਾਨੀ ਬੋਝ ਇਤਨੀ ਲੱਗਦਾ ਪਰੇਸ਼ਾਨੀਆਂ ਬੜੀਆਂ ਹੁੰਦੀਆਂ ਨੇ ਲੇਕਿਨ ਉਹ ਇੱਥੇ ਆ ਕੇ ਸਾਰੀਆਂ ਮੁੱਕ ਜਾਂਦੀਆਂ ਜਿਹੜੇ ਬੋਝ ਆਪਾਂ ਬਾਹਰੋਂ ਲੈ ਕੇ ਆਨੇ ਆ ਜਿਸਨਾਂ ਦੇ ਵਿੱਚ ਚਾਹੀਦਾ ਜਾਨਵਰਾਂ ਦੇ ਸਾਰੀਆਂ ਟੈਨਸ਼ਨਾਂ ਨੂੰ ਭੁੱਲ ਜਾਈਦਾ। ਮਤਲਬ ਜਿਹੜਾ ਇੱਕ ਬੋਝ ਹੁੰਦਾ ਵੀ ਆਮ ਲੋਕ ਆਪਣੇ ਇਹਨਾਂ ਚੀਜ਼ਾਂ ਤੋਂ ਭੱਜ ਰਹੇ ਆ ਵੀ ਯਾਰ ਕਿਹੜਾ ਕੁੱਕੜ ਰੱਖੂਗਾ। ਕਿਹੜਾ ਗਾਈਆਂ ਰੱਖੂਗਾ, ਕਿਹੜਾ ਘੋੜੇ ਰੱਖੂਗਾ, ਕਿਹੜਾ ਇੰਨੇ ਪੱਠੇ ਪਾਊਗਾ। ਹਾਂਜੀ ਹਾਂਜੀ ਹਾਂਜੀ। ਤੇ ਨਵਾਊਗਾ, ਧਵਾਊਗਾ, ਇਹਨਾਂ ਦੀ ਸਾਂਭ ਸੰਭਾਲ ਕਰੂਗਾ। ਉਹ ਤਾਂ ਉਹ ਉਹ ਚੀਜ਼ ਦਾ ਬੋਝ। ਉਹ ਚੀਜ਼ ਦਾ ਬੋਝ ਨਾ ਮੈਨੂੰ ਫੀਲ ਨਹੀਂ ਹੁੰਦਾ। ਜਿੱਦਾਂ ਇੱਕ ਹੁੰਦਾ ਕਿ ਬੰਦੇ ਨੂੰ ਸ਼ੌਂਕ ਆ, ਕੋਈ ਬੰਦਾ ਕਮਰਸ਼ੀਅਲ ਪਰਪਸ ਤੇ ਕਰਦਾ ਪਿਆ ਉਹਨੂੰ ਕੰਮ ਲੱਗਦਾ। ਮੈਨੂੰ ਸ਼ੌਂਕ ਆ ਸ਼ੌਂਕ ਦੇ ਨਾਲ ਹੀ ਆ ਕੰਮ ਆਪ ਹੀ ਆਪਾ ਕਰੀ ਜਾਂਦੇ ਆ ਤੇ ਨਾਲੇ ਐਡਾ ਕੋਈ ਕੰਮ ਹੀ ਨਹੀਂਗਾ ਜਦੋਂ ਤੁਹਾਨੂੰ ਮਜਾਣ ਲੱਗ ਗਿਆ ਨਾ ਜਦੋਂ ਤੁਹਾਨੂੰ ਆਪਣੇ ਆਪ ਨਾਲ ਪਿਆਰ ਹੋ ਗਿਆ ਤੁਸੀਂ ਸਾਰਿਆਂ ਨਾਲ ਪਿਆਰ ਕਰੋਗੇ ਅਸਲ 'ਚ ਇੱਥੋਂ ਇੱਥੋਂ ਲੱਗਦਾ ਵੀ ਜ਼ਿਆਦਾ ਬੰਦੇ ਦੇ ਵਿੱਚ ਦਿਆਲਤਾ ਬਿਲਕੁਲ ਇਹੋ ਜਿਹੀਆਂ ਚੀਜ਼ਾਂ ਜ਼ਿਆਦਾ ਹੁੰਦੀਆਂ ਹਨ ਬੱਚਿਆਂ ਦੇ ਵਾਸਤੇ ਪਿੰਡ ਦਾ ਮਾਹੌਲ ਵਾਸਤੇ ਬਹੁਤ ਵਧੀਆ ਚੀਜ਼ਾਂ ਤੁਹਾਨੂੰ ਕਾਫੀ ਕੁਝ ਦਿਖਾਵਾਂਗੇ ਇੱਥੇ ਮੋਰ ਵੀ ਆ ਇੱਥੇ ਸਾਰਾ ਕੁਝ ਹੈਗਾ ਉਹ ਸਾਰਿਆਂ ਦੇ ਹੌਲੀ-ਹੌਲੀ ਦਰਸ਼ਨ ਕਰਾਵਾਂਗੇ ਤੁਹਾਨੂੰ ਤੇ ਸਾਹਬ ਸਿੰਘ ਆਪਾਂ ਪਹਿਲਾਂ ਜਿਹੜੀਆਂ ਚਿੜੀਆਂ ਤੋਤੇ ਉਹ ਰੱਖਿਆ ਹਾਂਜੀ ਹਾਂਜੀ ਉਧਰ ਚੱਲੀਏ ਥੋੜਾ ਜਿਹਾ ਚਲੋ ਆਜੋ ਆਜੋ ਜੀ ਅੱਛਾ ਸਾਹਬ ਸਿੰਘ ਇਹ ਵੱਖਰੇ ਵੱਖਰੀਏ ਜੇ ਇੱਕ ਇੱਕ ਚਿੜੀ ਆ ਕਿ ਬਰਡਸ ਕੀ ਚੀਜ਼ ਹੈ ਇਹ ਨਾ ਪੈਰਕੀਟਸ ਨੇ ਆਸਟ੍ਰੇਲੀਅਨ ਬਰਡ ਨੇ ਛੋਟੇ ਵਾਲੇ ਤੋਤੇ ਨੇ ਇਹ ਬਾਹਰ ਕੱਢ ਸਕਦੇ ਆਪਾਂ ਨਹੀਂ ਨਹੀਂ ਇਹ ਤਾਂ ਉੱਡ ਜਾਣਗੇ ਕਿਉਂਕਿ ਆਪਣੇ ਟ੍ਰਿਮ ਨਹੀਂ ਕੀਤੇ ਹੋਏ ਪੰਖ ਓਕੇ ਜਿਹੜੇ ਤੁਸੀਂ ਪੈਟ ਸਟੋਰ ਤੋਂ ਲੈਨੇ ਆ ਉਹਨਾਂ ਦੇ ਨਾ ਪੰਖ ਆਲਰੇਡੀ ਉਹਨਾਂ ਨੇ ਟ੍ਰਿਮ ਕੀਤੇ ਹੁੰਦੇ ਕੱਟੇ ਹੁੰਦੇ ਆ ਬਸ ਲਾਸਟ ਵਾਲਾ ਫੈਦਰ ਹੁੰਦਾ ਉਹ ਉੱਡ ਨਹੀਂ ਪਾਉਂਦੇ ਅੱਛਾ ਇੱਕ ਚੀਜ਼ ਮੈਨੂੰ ਦੱਸ ਪਈ ਆ ਮ ਆਪਾਂ ਕਹਿ ਦਿੰਨੇ ਆ ਵੀ ਇਹਨਾਂ ਨੂੰ ਪਿੰਜਰੇ ਚ ਪਾ ਕੇ ਰੱਖਣਾ ਗੁਲਾਮ ਰੱਖਣਾ ਵੀ ਚੰਗੀ ਗੱਲ ਨਹੀਂ ਹਾਂਜੀ ਹੈ ਤਾਂ ਚੰਗੀ ਗੱਲ ਨਹੀਂ ਆ ਪਰ ਇਹ ਇਹਨਾਂ ਦਾ ਦੇਸ਼ ਵੀ ਨਹੀਂ ਇਹ ਆਸਟ੍ਰੇਲੀਆ ਦੇ ਬਰਡਸ ਨੇ ਓਕੇ ਉੱਥੇ ਦੀ ਕਲਾਈਮੇਟ ਚ ਰਹਿ ਸਕ ਹੁਣ ਜਿਵੇਂ ਆ ਜੋ ਦਾਣਾ ਖਾਂਦੇ ਨੇ ਹੁਣ ਜਿਵੇਂ ਤੁਸੀਂ ਵੇਖ ਰਹੇ ਉਹਨੂੰ ਕੰਗਣੀ ਕਹਿੰਦੇ ਨੇ ਛੋਟਾ ਛੋਟਾ ਦਾਣਾ ਜਿਹੜਾ ਹੁੰਦਾ ਆ ਉਹ ਇਹਨਾਂ ਨੂੰ ਬਾਹਰ ਨਹੀਂ ਮਿਲਣਾ ਇਹਨਾਂ ਨੇ ਉਦਾਂ ਮਰ ਜਾਣਾ ਆ ਤੇ ਦੂਜੀ ਗੱਲ ਇਹਨਾਂ ਦੇ ਰੰਗ ਬੜੇ ਚਮਕੀਲੇ ਆ ਪਰ ਕੀਲੇ ਰੰਗਿਆ ਇਲ ਨੂੰ ਬੜੀ ਦੂਰੋਂ ਹੀ ਲੱਭ ਜਣਿਆ ਜੇ ਕਿਤੇ ਵੀ ਬੈਠੇ ਆ ਲੋਕ ਨਹੀਂ ਸਕਦੇ ਮਤਲਬ ਇੱਥੇ ਸੇਫ ਇੱਥੇ ਹੀ ਆ ਇਹ ਹਾਂਜੀ ਆ ਬਾਹਰ ਜਿੰਦਾ ਨਹੀਂ ਰਹਿ ਸਕਦੇ ਪਾਣੀ ਤੋਂ ਬਿਨਾ ਮਰ ਜਾਣਾ ਇਹਨਾਂ ਨੇ ਇਹਦੇ ਬਾਰੇ ਕੀ ਏ ਇਹ ਕਿਹੜੀ ਚੀਜ਼ ਆ ਇਹ ਜਿਹੋਣਾਂ ਤੋਂ ਵੱਡੇ ਨੇ ਤੇ ਆ ਕਾਕਟੇਲ ਨੇ ਕਾਕਟੇਲ ਇਹ ਹਾਂਜੀ ਇਹਨਾਂ ਨੂੰ ਕਾਕਟੇਲ ਕਹਿੰਦੇ ਨੇ ਇਹ ਸਾਫ ਸਿੰਘੇ ਬੋਲਦੇ ਵੀ ਆ ਜਿਹੜੇ ਆਮ ਤੋਤੇ ਬੋਲਦੇ ਹੁੰਦੇ ਸੀ ਆਪਣੇ ਪਿੰਡਾਂ ਦੇ ਵਿੱਚ ਆਪਾਂ ਗੱਲ ਕਰਦੇ ਸੀਗੇ ਹਾਂਜੀ ਹਾਂਜੀ ਇਹਨਾਂ ਨੂੰ ਟੇਮ ਕਰਨਾ ਪੈਂਦਾ ਗੱਲਾਂ ਸਿਖਾਣੀਆਂ ਪੈਂਦੀਆਂ ਨੇ ਜਿੱਦਾਂ ਆ ਬੋਲਦੇ ਨੇ ਬڑے ਲੋਕ ਕਹਿੰਦੇ ਨੇ ਕਿ ਜਿਹੜੇ ਬਜੀਜ਼ ਨੇ ਉਹ ਬੋਲਦੇ ਨਹੀਂ ਆ ਜਿਹੜੇ ਪੈਰਕੀਟਸ ਨੇ ਲੇਕਿਨ ਮੈਂ ਬੜੀ YouTube ਤੇ ਵੀਡੀਓ ਵੇਖੀ ਆ ਪੈਰਕੀਟਸ ਵੀ ਬੋਲਦੇ ਨੇ ਕੁਝ ਕੁ ਇਹ ਵੀ ਬੋਲਦੇ ਆ ਇਹਨਾਂ ਨੂੰ ਕੋਈ ਸਿਖਾ ਰਿਆ ਹੁਣ ਤੱਕ ਨਹੀਂ ਇਹਦੇ ਨਹੀਂ ਨਹੀਂ ਇਹ ਬੜੇ ਨੈਚੁਰਲ ਐਕਚੁਅਲੀ ਇਹਨਾਂ ਨੂੰ ਤਾਂ ਬਰੀਡ ਲੈਣੀ ਆ ਤੇ ਮੈਂ ਕੋਸ਼ਿਸ਼ ਕਰਦਾ ਇਹਨਾਂ ਨੂੰ ਜਿੰਨਾ ਦੂਰ ਰਵਾਂ ਉਹਨਾਂ ਵਧੀਆ ਵਾ ਮੈਂ ਚਾਹੁੰਦਾ ਕਿ ਬੱਚੇ ਦੇਣ ਤਾਂ ਕਰਕੇ ਇਹਨਾਂ ਨੂੰ ਨੇਸਟ ਬਾਕਸ ਲਾਇਆ ਹੋਇਆ ਇੱਥੇ ਤੇ ਜੇ ਆਪਾਂ ਇਹਨਾਂ ਤੋਂ ਦੂਰ ਰਵਾਂਗੇ ਇਹਨਾਂ ਨੂੰ ਨੈਚੁਰਲ ਮਾਹੌਲ ਦਾਂਗੇ ਤਾ ਇਹਨਾਂ ਨੇ ਬਰੀਡਿੰਗ ਦੇਣੀ ਹੈ ਜਿਹਨਾਂ ਨੂੰ ਹੱਥ ਲਾਉਂਦੇ ਰਹੇ ਇਹਨਾਂ ਨੇ ਕਹਿਣਾ ਇਥੇ ਸ਼ਿਕਾਰੀ ਆਂਦਾ ਹੈ ਕੋਈ ਕਿ ਅਹੀਂ ਇਹਨਾਂ ਲਈ ਸ਼ਿਕਾਰੀ ਆ ਤੇ ਫਿਰ ਇਹਨਾਂ ਨੇ ਆਂਡੇ ਨਹੀਂ ਦੇ ਅੱਛਾ ਇਹੇ ਸਾਹਬ ਸਿੰਘ ਕੁਕੜੀਆਂ ਬਹੁਤ ਆ ਤੇਰੇ ਰੱਖੀਆਂ ਹੋਈਆਂ ਹਾਂਜੀ ਜੀ ਕਾ ਖਾਲਸਾ ਭਾਈ ਜੀ ਕੀ ਫਤਿਹ ਤੇ ਇਹ ਕੁਕੜੀਆਂ ਤੇ ਉਹ ਕੀ ਚੀਜ਼ ਆ ਉਹ ਪਾਜੀ ਗੀਜ਼ ਨੇ ਗੀਜ਼ ਆ ਹਾਂਜੀ ਇਹ ਨਾ ਰਖਵਾਲੀ ਕਰਨ ਵਾਲੇ ਪੰਛੀ ਨੇ ਉਹ ਗੀਜ਼ ਆ ਹਾਂਜੀ ਉਹ ਗੀਜ਼ ਨੇ ਉਹ ਮੇਲ ਤੇ ਫੀਮੇਲ ਪੇਅਰ ਆ ਐ ਸਬਸਟਨ ਪੂਲ ਗੀਜ਼ ਨੇ ਇਹਨਾਂ ਦੀ ਬਰੀਡ ਦਾ ਨਾਮ ਆ ਜਿਹੜਾ ਅੱਗੇ ਤੁਰਦਾ ਪਿਆ ਔਰ ਨਾਰਿਆ ਤੇ ਪਿਛਲੀ ਵਾਲੀ ਮਾਦਾ ਆ ਓਕੇ ਇਹਨਾਂ ਦੀ ਪਛਾਣ ਆ ਹਮੇਸ਼ਾ ਵੀ ਉਹ ਮਾਦਾ ਪਿੱਛੇ ਤੁਰਦੀ ਆ ਨਹੀਂ ਨਹੀਂ ਆ ਜ਼ਰੂਰੀ ਨਹੀਂਗੀ ਉਹ ਪ੍ਰੋਟੈਕਟਿਵ ਆ ਥੋੜਾ ਤੇ ਉਹ ਉਹਨੂੰ ਲੈ ਕੇ ਜਾ ਰਿਹਾ ਕਾ ਆ ਜਾ ਇੱਥੇ ਉਪਰੇ ਬੰਦੇ ਆ ਗਏ ਨੇ ਜਿਵੇਂ ਫਿਰ ਉਹ ਮੂਰੇ ਲੱਗਾ ਹਾਂਜੀ ਉਹ ਮੂਰੇ ਲੱਗਿਆ ਵਾ ਹਾਂਜੀ ਹਾਂਜੀ ਮਤਲਬ ਇਹਨਾਂ ਦੇ ਵਿੱਚ ਵੀ ਇਸ ਚੀਜ਼ ਦਾ ਹੈਗਾ ਵੀ ਉਹ ਨਾਦਾ ਜਿਹੜਾ ਆ ਹਾਂਜੀ ਹਾਂ ਜਿਹੜੀ ਫੀਮੇਲ ਆ ਉਹ ਉਹ ਪਿੱਛੇ ਰਹਿੰਦੀ ਆ ਪਿੱਛੇ ਰਹਿੰਦੀ ਆ ਹਾਂਜੀ ਆਪਣੇ ਪਿੰਡਾਂ ਦੇ ਵਿੱਚ ਪਹਿਲਾਂ ਇਹ ਬਹੁਤ ਚੀਜ਼ਾਂ ਹੁੰਦੀਆਂ ਸੀਗੀਆਂ ਬੰਦਾ ਅੱਗੇ ਤੁਰਦਾ ਹੁੰਦਾ ਸੀ ਹਾਂਜੀ ਹਾਂਜੀ ਅੱਛਾ ਮੈਂ ਗੱਲ ਪੁੱਛਦਾ ਸੀਗਾ ਵੀ ਆਹ ਕੁਕੜੀਆਂ ਬਹੁਤ ਰੱਖੀਆਂ ਐ ਕੁਕੜੀਆਂ ਰੱਖਣ ਦਾ ਕੀ ਰੀਜ਼ਨ ਆ ਕੁਕੜੀਆਂ ਭਾਜੀ ਇੱਕ ਤਾਂ ਮੇਨ ਗੱਲ ਐ ਕੁਕੜੀਆਂ ਇੱਕ ਤਾਂ ਅੰਡੇ ਦਿੰਦੀਆਂ ਨੇ ਤੇ ਦੂਜੀ ਗੱਲ ਐ ਵਾ ਇਹ ਫਲਾਈ ਕੰਟਰੋਲ ਬੜਾ ਵਧੀਆ ਵਾ ਜਿਹੜੀਆਂ ਗਾਵਾਂ ਗੋਹਾ ਕਰਦੀਆਂ ਨੇ ਜਾਂ ਫਿਰ ਜੋ ਵੀ ਘੋੜੇ ਲਿੱਦ ਕਰਦੇ ਨੇ ਉਹਦੇ ਉੱਤੇ ਮੱਖੀਆਂ ਆ ਕੇ ਅੰਡੇ ਦੇ ਦਿੰਦੀਆਂ ਨੇ ਓਕੇ ਤੇ ਉਹਦੇ ਚ ਫਲਾਈ ਲਾਰਵਾ ਪੈਦਾ ਹੁੰਦੇ ਉਹਦੇ ਤੋਂ ਹੀ 3-4 ਦਿਨਾਂ ਚ ਮੱਖੀ ਤਿਆਰ ਹੋ ਜਾਂਦੀ ਆ ਤੇ ਇਹ ਪਹਿਲਾਂ ਹੀ ਉਹ ਗੋਏ ਨੂੰ ਖਲਾਰ ਲੈਂਦੇ ਨੇ ਤੇ ਉਹ ਚੋਂ ਲਾਰਵਾਸ ਕੱਢ ਲੈਂਦੇ ਨੇ ਲਾਰਵਾਸ ਕੱਢ ਲੈਂਦੇ ਆ ਤੇ ਖਾ ਲੈਂਦੇ ਤੇ ਮੱਖੀਆਂ ਜਿਹੜਾ ਆ ਟੁੱਟ ਜਾਂਦਾ ਮੱਖੀਆਂ ਦੀ ਬਾਤ ਹੀ ਨਹੀਂ ਬਾਤ ਦੀ ਮੱਖੀਆਂ ਦੇ ਬਾਤ ਦੀ ਕੰਟਰੋਲ ਚ ਰਹਿੰਦੀ ਇਹ ਪਿੰਡਾਂ ਵਾਲਿਆਂ ਨੂੰ ਬਹੁਤ ਜ਼ਰੂਰੀ ਗੱਲ ਸਮਝਣ ਵਾਲੀ ਆ ਕਿ ਪਹਿਲੇ ਲੋਕ ਜਿਹੜੇ ਕੁਕੜੀਆਂ ਰੱਖਦੇ ਹੁੰਦੇ ਸੀਗੇ ਉਹਦਾ ਕਾਰਨ ਕੀ ਹੁੰਦਾ ਸੀਗਾ ਤਾਂ ਇਹ ਗੱਲ ਬੜੀ ਵਧੀਆ ਸਾਹਬ ਸਿੰਘ ਨੇ ਦੱਸੀ ਆ ਤੇ ਚਲੋ ਸਾਹਬ ਸਿੰਘ ਹੋਰ ਵੀ ਆਪਾਂ ਦੇਖੀਏ ਵੀ ਇਹਨਾਂ ਨੂੰ ਹਾਂਜੀ ਹਾਂਜੀ ਤੁਸੀਂ ਹੋਰ ਵੀ ਦੇਖੋ ਦੇਖੋ ਛੱਤ ਦੇ ਉੱਤੇ ਮੋਰ ਮੋਰ ਨਹੀਂ ਬਿਦਾਂ ਬੈਠੇ ਨੇ ਮੋਰ ਦਿਖਾਓ ਦੇਖੋ ਛੱਤ ਦੇ ਉੱਤੇ ਆ ਮੋਰਨੀ ਜਿਹੜੀ ਸਾਹਮਣੇ ਬੈਠੀ ਆ ਆ ਮੋਰਨੀ ਆ ਹਾਂਜੀ ਉਹ ਪਰੇ ਦਾ ਮੋਰ ਆ ਓਕੇ ਇਹ ਆਜ਼ਾਦ ਹੀ ਛੱਡੇ ਨੇ ਆਪਾਂ ਇਹਨਾਂ ਨੂੰ ਕੈਦ ਨਹੀਂ ਕੀਤਾ ਕਦੀ ਵੀ ਅੱਛਾ ਆ ਜਿਹੜੀ ਪੂਛ ਤੋਂ ਬਗੈਰ ਆ ਇਹ ਮੋਰਨੀ ਆ ਹਾਂਜੀ ਇਹ ਮੋਰਨੀ ਆ ਤੇ ਜਿਹੜਾ ਉਹ ਪਰਲੇ ਪਾਸੇ ਪੂਛ ਵਾਲਾ ਆ ਉਹ ਮੋਰ ਆ ਇਹਦੀ ਨਿਸ਼ਾਨੀ ਵੀ ਇਹੀ ਹੁੰਦੀ ਆ ਨਾ ਕਹਿੰਦੇ ਹਾਂਜੀ ਮੋਰਨੀ ਦੀ ਪੂਛ ਨਹੀਂ ਹੁੰਦੀ ਉਹ ਮੋਰਨੀ ਦੀ ਪੂਛ ਨਹੀਂ ਦੀ ਮੇਰੇ ਕੋਲ ਆ ਜਿਹੜਾ ਖੰਭ ਆ ਹਾਂ ਇਹ ਵੀ ਮੋਰ ਦਾ ਹੀ ਆ ਇਹ ਮੋਰਦਾ ਹਾਂਜੀ ਇਹ ਵੀ ਮੋਰ ਅੱਛਾ ਤੂੰ ਪ੍ਰਸ਼ਾਨ ਨਹੀਂ ਲੈਂਦਾ ਨਾਲ ਹੀ ਹਾਂ ਇਹ ਵੀ ਆ ਕਿ ਬਈ ਜਿਹਦੇ ਚ ਰੰਗ ਨੇ ਨਾ ਜਾਦੇ ਹਾਂ ਆ ਵੇਖ ਰਿਓ ਤੁਸੀਂ ਕਿੰਨੇ ਸਾਰੇ ਕਲਰ ਨੇ ਇਸ ਕਰਕੇ ਇਹ ਮੋਰਦਾ ਆ ਉਹਦੀ ਖੂਬਸੂਰਤੀ ਵਾਸਤੇ ਜਿਵੇਂ ਉਹਦੇ ਚ ਰੰਗ ਬਾੜੇ ਨੇ ਇਹ ਕਿਸੇ ਦੇ ਘਰੇ ਨਹੀਂ ਜਾਂਦੇ ਮਤਲਬ ਇੱਥੋਂ ਕਿਸੇ ਹੋਰ ਪਾਸੇ ਉੱਡ ਜਕੇ ਚਲੇ ਜਾਂਦੇ ਨੇ ਚਲੇ ਵੀ ਗਏ ਤੇ ਵਾਪਸ ਆ ਜਾਂਦੇ ਨੇ ਜਿਵੇਂ ਆਪਾਂ ਇਹਨਾਂ ਦਾ ਫੀਡਰ ਲਾਇਆ ਨਾ ਪੱਕਾ ਹੀ ਫੀਡ ਰਿਆ ਓਕੇ ਇਹਨੂੰ ਭਰ ਲਈਦਾ 35 ਗੱਲ ਲੈਂਦਾ ਆ ਇਹਦੇ ਚ ਦਾਣਾ ਮੁਰਗੀਆਂ ਆਪ ਖਾਂਦੀਆਂ ਨੇ ਆ ਕੇ ਉਹ ਮੋਰੇ ਲਾਇਨੇ ਇੱਕ ਵਾਰੀ ਚ ਦੋ ਤੋੜੇ ਪੈ ਜਾਂਦੇ ਨੇ ਹਾਂ ਤੇ 50-20 ਦਾ ਤੋੜਾ ਹੁੰਦਾ ਜੀ ਤੇ ਦੋ ਤੋੜੇ ਪਾ ਦਈਦੇ ਆ ਤੇ ਆਪੇ ਹੀ ਫੀਡ ਖਾਂਦੇ ਇਹਨਾਂ ਨੂੰ ਪਤਾ ਇੱਥੇ ਦਾਣਾ ਮਿਲਣਾ ਤੇ ਇੱਥੇ ਹੀ ਆਂਦੇ ਨੇ ਹਾਂ ਪਿੱਕੇ ਦੇ ਘਰੇ ਮਿਲਣਾ ਹੀ ਨਹੀਂ ਹਾਂਜੀ ਇਹਨਾਂ ਨੂੰ ਪਛਾਣਿਆ ਇਹ ਤੇਰੀ ਤੇਰੀ ਪਛਾਣ ਹਾ ਤਾਂ ਮੇਰੀ ਮਤਲਬ ਇਹਨਾਂ ਨੂੰ ਆ ਤੇ ਪਤਾ ਕਿ ਦਾਣਾ ਆਪਾਂ ਪਾਉਂਨੇ ਆ ਪਰ ਉਦਾਂ ਜਿ ਇਹਨਾਂ ਨੂੰ ਫੜਨ ਚਾਹੀਏ ਤੇ ਲੱਗੇ ਨਹੀਂ ਆਂਦੇ ਆਜ਼ਾਦ ਪੰਛੀ ਆ ਮੋਰ ਆਜ਼ਾਦ ਪੰਛੀ ਹਾਂਜੀ ਉਹ ਐਵੇਂ ਮਗਰ ਮਗਰ ਨਹੀਂ ਕਰਦੇ ਜਿਵੇਂ ਕੁਕੜੀਆਂ ਆ ਦਾਣਾ ਲੈ ਕੇ ਫਿਰ ਉਹ ਤੇ ਪਾਵੇਂ ਇਹ ਲਿਲੀ ਲਿਲੀ ਬਾਰੇ ਦਿਓ ਜਾਣਕਾਰੀ ਲਿਲੀ ਗੋਲਡਨ ਰੀਟਰੀਵਰ ਆ ਤਦ ਹੀ ਮੈਂ ਤੈਨੂੰ ਵੇਖੀ ਰਿਹਾ ਬੱਚਿਆਂ ਨਾਲ ਬੜਾ ਜਿਆਦਾ ਪਿਆਰ ਕਰਦੀ ਆ ਤੇ ਉਹ ਆਪ ਹੀ ਨੂੰ ਨਵਾਈ ਜਾਂਦੇ ਦੇਖ ਲੈ ਫੜ ਕੇ ਹਾਂ ਹਾਂਜੀ ਇਹ ਤਾਂ ਬਹੁਤ ਜਿਆਦਾ ਮਤਲਬ ਬੱਚੇ ਨਾ ਬੜੀ ਫਰੈਂਡਲੀ ਆ ਹਨਾ ਇਹ ਹਾਂਜੀ ਹਾਂਜੀ ਬਹੁਤ ਜਾਨਵਰਾਂ ਨਾਲ ਵੀ ਬਹੁਤ ਪਿਆਰ ਕਰਦੀ ਜਾਨਵਰਾਂ ਨਾਲ ਵੀ ਵਧੀਆ ਰਹਿੰਦੀ ਹੈ ਹੁਣ ਆ ਵੇਖੋ ਤੁਸੀਂ ਬੱਕਰੀਆਂ ਛੋਟੇ ਛੋਟੀਆਂ ਕਿੱਦਾਂ ਖਾ ਰਹੀਆਂ ਨੇ ਹਨਾ ਬੱਕਰੀਆਂ ਰੱਖੀਆਂ ਐ ਬੜੀਆਂ ਵਧੀਆ ਲੀਲੇ ਬੜੇ ਵਧੀਆ ਐ ਯਾ ਇਹ ਬੱਚੇ ਨੇ 3 ਮਹੀਨੇ ਦੇ ਹੋ ਗਏ ਨੇ ਅੱਛਾ ਤੇ ਇਹਨਾਂ ਚੋਂ ਆ ਤਿੰਨ ਫੀਮੇਲ ਨੇ ਤੇ ਇੱਕ ਮੇਲ ਆ ਇਹ ਨੂਬੀਅਨ ਬਰੀਡ ਆ ਓਕੇ ਇਹਨਾਂ ਦਾ ਜਰਸੀ ਗਾਂ ਵਰਗਾ ਦੁੱਧ ਹੁੰਦਾ ਫੈਟ ਜਿਆਦਾ ਹੁੰਦੀ ਇਹਨਾਂ ਦੇ ਦੁੱਧ ਚ ਅੱਛਾ ਤੇ ਆ ਜਿਹੜੀ ਬਰੀਡ ਆ ਇਹ ਬੇਸਿਕਲੀ ਇੰਡੀਆ ਦੀ ਬਰੀਡ ਆ ਆਫਰੀਕਨ ਇੰਡੀਅਨ ਬਰੀਡ ਆ ਇਹਨਾਂ ਨੂੰ ਐਂਗਲੋ ਨੂਬੀਅਨਸ ਕਹਿੰਦੇ ਨੇ ਜਿਵੇਂ ਇੰਡੀਆ ਨਹੀਂ ਹੁੰਦੇ ਬੱਕਰੀ ਦੇ ਲੰਮੇ ਲੰਮੇ ਕੰਨ ਹਾਂ ਉਹ ਲੰਮੇ ਕੰਨਾਂ ਵਾਲੀ ਜਿਵੇਂ ਉਹ ਬੱਕਰੀ ਆ ਜਿਹਦਾ ਉਹਨੂੰ ਬੀਤਲ ਕਹਿੰਦੇ ਇੰਡੀਆ ਉਹ ਬੀਤਲ ਬੱਕਰਾ ਆ ਮੇਲਾ ਆਮ ਆਮੇਲਾ ਬੱਕਰਾ ਇਹ ਤਿੰਨ ਬکریاں ਹਾਂਜੀ ਹਾਂਜੀ ਅੱਛਾ ਇਹ ਕਾਫੀ ਪਿਆਰ ਬਹੁਤ ਕਰਦੀਆਂ ਹਨਾ ਬੱਚਿਆਂ ਨਾਲ ਸਾਰਿਆਂ ਨਾਲ ਦੁੱਧ ਪਿਆਲੇ ਆ ਨਾ ਇਹਨਾਂ ਦਾਫ ਪਾਲਿਆ ਇਸ ਕਰਕੇ ਜਿਆਦਾ ਪਿਆਰ ਕਰਦੀਆਂ ਲੱਗ ਜਾਂਦੀਆਂ ਠੀਕ ਆ ਤੇ ਆਓ ਫਿਰ ਤੁਹਾਨੂੰ ਹੁਣ ਕਰਾਉਨੇ ਆ ਦਰਸ਼ਨ ਘੋੜਿਆਂ ਦੇ ਵੀ ਉਧਰ ਘੋੜਿਆਂ ਹੱਲ ਵੀ ਚੱਲਦੇ ਆ ਸਾਰੇ ਬੜੇ ਅੱਗੇ ਅੱਗੇ ਤੁਰੇ ਫਿਰਦੇ ਆ ਸਾਰੇ ਆਹ ਭਾਜੀ ਹੈ ਉਹ ਵਿਚਾਰਿਆ ਆਪਣੀ ਨੂੰ ਉਹਨੂੰ ਕਹਿ ਰਿਹਾ ਇੱਧਰ ਨੂੰ ਆ ਜਾ ਇੱਧਰ ਨੂੰ ਆ ਜਾ ਲਈ ਫਿਰਦਾ ਉਹਨੂੰ ਨਾਲ-ਨਾਲ ਅੱਛਾ ਐਕਚੁਅਲੀ ਨਾ ਕੋਈ ਵੀ ਓਪਰਾ ਬੰਦਾ ਆ ਜਾਵੇ ਇੱਥੇ ਤੇ ਐਵੇਂ ਹੀ ਪ੍ਰੋਟੈਕਟਿਵ ਜੇ ਹੋ ਜਾਂਦੇ ਨੇ ਤੇ ਪਰ ਉਦਾਂ ਪੈਂਦੇ ਨਹੀਂਗੇ ਪਰ ਰੋਲੀ ਪੂਰੀ ਪਾਉਂਦੇ ਨੇ ਜਿਵੇਂ ਗਾਡ ਡੌਗ ਰੱਖਿਆ ਹੁੰਦਾ ਨਾ ਅਸੀਂ ਇਹ ਚੀਜ਼ ਹੀ ਆ ਇਹਨਾਂ ਨੇ ਤੁਹਾਨੂੰ ਪਹਿਲੇ ਐਲਾਨ ਕਰ ਦੇਣਾ ਆ ਯਾਰ ਇੰਨੀ ਬਣਾਈ ਪਈ ਆ ਭੁੱਬਲ ਜੀ ਇਹ ਕੀ ਮਤਲਬ ਇਦਾਂ ਚੁੱਕਦੇ ਨਹੀਂ ਤੁਸੀਂ ਜਾਂ ਕੀ ਚੱਕਰ ਆ ਚੁੱਕਦੇ ਨਹੀਂ ਆ ਇਹਨਾਂ ਨੂੰ ਇਹਨਾਂ ਨੇ ਬੈੱਡ ਜਿਹਾ ਬਣਾਇਆ ਆ ਆਪਦਾ ਜਿਵੇਂ ਆਖ ਵੇਖੋ ਤੁਰ ਰਹੇ ਹੋ ਤੁਸੀਂ ਉੱਤੇ ਕਿ ਦਾ ਗੱਦਾ ਜਿਹਾ ਮਹਿਸੂਸ ਹੁੰਦਾ ਹਾਂ ਇਹ ਇਹਨਾਂ ਦੇ ਪੱਠੇ ਹੀ ਨਹੀਂ ਐਕਚੁਅਲੀ ਸਟਰੋ ਜਿਹਨੂੰ ਕਹਿੰਦੇ ਆ ਤੇ ਸਟਰੋ ਦੇ ਵਿੱਚ ਹੀ ਮੁਰਗੀਆਂ ਨੇ ਰੋਲ ਕੇ ਸਾਰਾ ਜੋ ਵੀ ਇਹ ਕਰਦੇ ਨੇ ਲਦ ਲਦ ਵਿੱਚ ਮਿਕਸ ਕਰ ਦਿੱਤੀ ਆ ਤੇ ਬਿਲਕੁਲ ਡਰਾਈ ਬੈਡਿੰਗ ਹੋ ਗਈ ਹੈ ਬਿਲਕੁਲ ਐਂ ਡਰਾਈ ਆ ਹੁਣ ਤੇ ਇਹਦੇ ਉੱਤੇ ਰਮਾਂ ਇੱਥੇ ਇਹਨਾਂ ਨੂੰ ਗਰਮੀ ਤਾਂ ਨਹੀਂ ਲੱਗਦੀ ਇਦਾਂ ਨਹੀਂ ਨਹੀਂ ਇਹਨੂੰ ਗਰਮ ਨਹੀਂ ਹੈ ਗਰਮੀਆਂ 'ਚ ਠੰਡਾ ਹੁੰਦਾ ਸਰਦੀਆਂ 'ਚ ਗਰਮ ਹੁੰਦਾ ਜਿਹੜਾ ਗੋਆ ਹੈ ਨਾ ਉਹ ਨੇਚਰਲੀ ਰੱਬ ਨੇ ਐਵੇਂ ਬਣਾਇਆ ਜਿਹੜਾ ਉਹਨੇ ਸਿਆਲਾਂ ਦੇ ਵਿੱਚ ਨਿੱਗਾ ਹੋ ਜਾਣਾ ਅੱਛਾ ਗਰਮੀਆਂ ਦੇ ਵਿੱਚ ਠੰਡਾ ਰਹਿੰਦਾ ਹੁਣ ਵੀ ਨੂੰ ਫੀਲ ਕਰੋ ਤੇ ਹੱਥ ਲਾਓ ਤੇ ਪੂਰਾ ਠੰਡਾ ਹੋਏਗਾ ਅੱਛਾ ਇਹ ਕੁਦਰਤੀ ਚੀਜ਼ ਆ ਬਾਜ ਇਹ ਸਾਬ ਬਾਜ ਜਿਹੜਾ ਆ ਹਾਂਜੀ ਇਹ ਕਿਹੜੀ ਨਸਲ ਦਾ ਆ ਇਹ ਇਹ ਸਟੈਕਾ ਬਰੀਡ ਆ ਭਾਜੀ ਸਟੈਕਾ ਬਰੀਡ ਆ ਸਟੈਕਾ ਬਰੀਡ ਆ ਇਹਦੀ ਮਾਂ ਜਿਹੜੀ ਆ ਕੁਆਟਰਫੋਰਟਸ ਹੁੰਦੀ ਆ ਤੇ ਇਹਦਾ ਪਿਓ ਜਿਹੜਾ ਆ ਉਹ ਐਂਡਲੂਸ਼ੀਅਨ ਹੁੰਦਾ ਐਂਡਲੂਸ਼ੀਅਨ ਹਾਂ ਹਾਂਜੀ ਇਹ ਜਿਹੜੇ ਆਪਣੇ ਉਥੇ ਇੰਡੀਆ ਪੰਜਾਬ ਚ ਵੀ ਮਿਲ ਜਾਂਦੇ ਕਿ ਨਹੀਂ ਆ ਭਾਜੀ ਪੰਜਾਬ ਚ ਸਿਰਫ ਇੱਕ ਹਜੇ ਹੈਗਾ ਬਰੀਡਰ ਜਿਹੜਾ ਸਟੈਕਾ ਨਹੀਂ ਉਹਦੇ ਕੋਲੇ ਜਿਹੜੇ ਥੋਰੋ ਬ੍ਰੈਡ ਨੇ ਮੈਨੂੰ ਇੱਕ ਗੱਲ ਦੱਸ ਪੀ ਇਹ ਕਿਦਾਂ ਕਿੰਨੇ ਚਿਰ ਦਾ ਹੋ ਗਿਆ ਹੁਣ ਇਹ 18 ਮਹੀਨੇ ਦਾ ਹੋ ਗਿਆ ਭਾਜੀ 18 ਮਹੀਨੇ ਦਾ ਹੋ ਗਿਆ ਹਾਂਜੀ ਅੱਛਾ ਤੇ ਇਹਦੀ ਤੇ ਸਵਾਰੀ ਕਦੋਂ ਨੂੰ ਕਰ ਸਕਦੇ ਆਪਾਂ ਇਹ ਤੇ ਸਵਾਰੀ ਨਾ 3 ਸਾਲ ਤੇ ਜਿਵੇਂ ਤੁਸੀਂ ਵਧੀਆ ਰਾਈਡ ਕਰ ਸਕਦੇ ਹੋ ਢਾਈ ਸਾਲਾਂ ਦੇ ਘੋੜੇ ਨੂੰ ਸ਼ੁਰੂ ਕਰ ਦੀਦਾ ਸੈਡਲ ਕਰਨਾ ਹਾਂ ਜਦੋਂ 2 ਸਾਲ ਦਾ ਹੋ ਜੇ ਥੋੜਾ ਬਹੁਤ ਗਰਾਉਂਡ ਵਰਕ ਵਗੈਰਾ ਇਹਨਾਂ ਦੀਆਂ ਚੀਜ਼ਾਂ ਕਰੋ ਤੇ ਉਸ ਤੋਂ ਬਾਅਦ ਢਾਈ ਸਾਲ ਦੇ ਉੱਤੇ ਇਹਨੂੰ ਅੰਡਰ ਦ ਸੈਡਲ ਜਿੱਦਾਂ ਟ੍ਰੇਨਿੰਗ ਸ਼ੁਰੂ ਕਰ ਸਕਦੇ ਆ ਸਵਾਰੀ ਦੀ ਇਹ ਮਹੀਨਿਆਂ ਚ ਫਿਰ ਰਾਈਡ ਕਰਾਂਗੇ ਇਹ ਮਤਲਬ ਵਧੀਆ ਰਨਿੰਗ ਕਰਨ ਵਾਸਤੇ ਵਧੀਆ ਇੱਧਰ ਜੁਗਨੀ ਬਾਰੇ ਜੁਗਨੀ ਬਾਰੇ ਦੱਸੋ ਐਂਡ ਲੂਸੀਅਨ ਐਂਡ ਲੂਸੀਅਨ ਹਾਂ ਜੀ ਇਹਦਾ ਨਾਂ ਜੁਗਨੀ ਰੱਖਿਆ ਹੈ ਤੇ ਕੋਈ ਖਾਸੀਅਤ ਹੈ ਇਹ ਫਲੀਬਿਡਨ ਹੈ ਇਹਦਾ ਰੰਗ ਜਿਹੜਾ ਨਾ ਇਹਨੂੰ ਫਲੀਬਿਡਨ ਕਹਿੰਦੇ ਆ ਕਿਨੇ ਉਹਦੇ ਉੱਤੇ ਫਲੀ ਬੈਠੀ ਹੁੰਦੀ ਨਿੱਕੀ ਨਿੱਕੀ ਜਦ ਜੁਗਨੂ ਜੇ ਜਗਦੇ ਹਨ ਨਿੱਕੇ ਨਿੱਕੇ ਇਸ ਕਰਕੇ ਦਾ ਨਾਂ ਜੁਗਨੀ ਰੱਖ ਦਿੱਤਾ ਵਾ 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 ਅੱਜ ਦੀ ਨਵਾਲੀ ਟਵਾਲੀ ਨਹੀਂ ਅੱਜ ਗਰਮੀ ਬਹੁਤ ਜ਼ਿਆਦਾ ਸੀ ਪਸੀਨਾ ਵੇਖੋ ਤੁਹਾਨੂੰ ਫੀਲ ਹੋ ਰਿਹਾ ਨਾ ਆ ਤਾਂ ਬਹੁਤ ਇਹ ਤਾਂ ਭੱਜ ਕੇ ਆਇਆ ਉਧਰੋਂ ਭੱਜ ਕੇ ਤਾਂ ਕਰਕੇ ਪਸੀਨਾ ਇਹ ਤਾਂ ਪਸੀਨਾ ਆਇਆ ਇਹਨੂੰ ਇਸ ਨੂੰ ਵੀ ਆਇਆ ਹੋਇਆ ਇੱਧਰ ਰੰਗ ਚੇਂਜ ਹੋ ਗਿਆ ਨਾ ਇਹਦੀ ਬੋਡੀ ਦਾ ਇਹ ਤਾਂ ਮੈਨੂੰ ਪਸੀਨਾ ਆਇਆ ਵਾਹ ਵੀਆ ਇਹ ਗਰੇ ਰੰਗ ਆ ਭਾਜੀ ਜਿਹਨੂੰ ਇੰਡੀਆ ਆਪਾਂ ਨੀਲਾ ਰੰਗ ਕਹਿੰਦਾ ਜਿੱਦਾਂ ਹੈ ਨਾ ਹਾਂ ਤੇ ਨੀਲੇ ਰੰਗ ਦੇ ਵਿੱਚ ਇੱਕ ਮਿਊਟੇਸ਼ਨ ਆਂਦੀ ਆ ਹਟ ਜਾ ਬਾਜ ਇਹ ਮੋਝਾ ਇਦਾਂ ਹੀ ਕਰਦਾ ਹੈ ਕੋਈ ਇਹ ਰੈਡੀ ਰੈਡੀ ਆ ਹੁਣ ਰਾਈਡ ਨਹੀਂ ਲਾ ਇੱਥੇ ਤਾਂ ਰਾਈਡ ਆਪਾਂ ਕਰਦੇ ਹੀ ਆ ਹਾਂਜੀ ਹਾਂਜੀ ਇਹ ਰਾਈਡ ਤੇ ਇਹਦੇ ਤੇ ਰਾਈਡ ਵੀ ਕਰਕੇ ਦਿਖਾਉਨੇ ਤੁਹਾਨੂੰ ਬਹੁਤ ਵਧੀਆ ਰਾਈਡ ਕਰਦੀ ਆ ਇਹ ਜੁਗਨੀ ਸੋਹਣਾ ਵਧੀਆ ਇਹਨੂੰ ਸਿਖਾਇਆ ਹੋਇਆ ਆਓ ਤੁਹਾਨੂੰ ਦਿਖਾਉਨੇ ਆ ਇਧਰਲੇ ਪਾਸੇ ਆ ਇੱਕ ਊਠ ਵੀ ਰੱਖੇ ਆ ਛੋਟੇ ਊਠ ਹਾਂਜੀ ਐਲਪੈਕਾ ਕਹਿੰਦੇ ਐਲਪੈਕਾ ਊਠ ਲਓ ਜੀ ਐਲਪੈਕਾ ਇਹ ਸਾਬ ਪੰਜਾਬ ਚ ਉਥੇ ਭਾਰਤ ਚ ਹੈਗਾ ਕਿ ਨਹੀਂ ਹੈਗਾ ਇਹ ਅ ਇੰਡੀਆ ਨਾਲ ਐਲਪੈਕਾਸ ਨਹੀਂ ਹੈਗੇ ਕੀ ਪਤਾ ਹੋਣ ਅੱਜ ਕੱਲ ਬਹੁਤ ਐਡਵਾਂਸ ਹੋ ਗਿਆ ਉਹ ਤਾਂ ਘੋੜੇ ਲੈ ਗਏ ਨੇ ਇਥੋਂ ਫਰੀਜੀਅਨ ਘੋੜੇ ਜਿਹੜੇ ਨੇ ਉਹ ਇਥੋਂ ਚਲੇ ਗਏਦੇ ਨੇ ਅੱਛਾ ਹਾਂਜੀ ਤੇ ਆ ਜਿਹੜੇ ਐਲਪੈਕਾਸ ਨੇ ਇਹ ਵੀ ਹੁਣਗੇ ਇਹਨਾਂ ਤੋਂ ਥੋੜੇ ਜਿਹਾ ਵੱਡੇ ਹੁੰਦੇ ਨੇ ਲਾਮਾਸ ਉਹ ਤਾਂ ਹੈਗੇ ਨੇ ਡੈਫੀਨਿਟਲੀ ਤੇ ਐਲਪੈਕਾਸ ਵੀ ਮੈਨੂੰ ਲੱਗਦਾ ਹੁਣ ਪਹੁੰਚ ਗਏ ਹੋਣਗੇ ਇਹ ਤੂੰ ਕਾਤੋਂ ਰੱਖੇ ਏ ਬਈ ਸੋਹਣੇ ਬੜੇ ਲੱਗਦੇ ਨੇ ਪਿਆਰੇ ਜਿਹੇ ਲੱਗਦੇ ਇਸ ਕਰਕੇ ਰੱਖ ਲੈ ਮਤਲਬ ਸ਼ੌਕ ਸ਼ੌਕ ਨਾ ਰੱਖਿਆ ਉਦਾਂ ਇਹਨਾਂ ਦੀ ਨਾ ਕੋਈ ਗੱਲ ਨਾ ਕੋਈ ਬਾਤ ਇਹਨਾਂ ਦੀ ਉਹਨੂੰ ਬਹੁਤ ਮਹਿੰਗੀ ਹੁੰਦੀ ਵੈਸੇ ਅੱਛਾ ਹਾਂਜੀ ਜਿਹੜੇ ਲੋਕਾਂ ਨੂੰ ਭੇੜ ਤੋਂ ਅਲਰਜੀ ਹੁੰਦੀ ਆ ਉਹ ਫਿਰ ਉਹਨਾਂ ਦਾ ਸਵੈਟਰ ਨਹੀਂ ਪਾ ਸਕਦੇ ਅੱਛਾ ਉਹ ਫਿਰ ਜਾਂ ਇਹਨਾਂ ਦੀ ਉਹਨਾਂ ਦਾ ਸਵੈਟਰ ਪਾਉਂਦੇ ਨੇ ਇਹ ਕਿੰਨੇ ਚਿਰ ਬਾਅਦ ਉਹਨਾਂ ਲੈਂਦੀ ਇਹਨਾਂ ਦੀ ਐਵਰੀ ਈਅਰ ਲਾਣੀ ਪੈਂਦੀ ਆ ਜਿਵੇਂ ਹੁਣ ਇਹਨਾਂ ਦੀ ਲਾਈ ਦੀ ਆ ਸਟਾਰਟਿੰਗ ਚ ਬਿਗਨਿੰਗ ਚ ਫਿਰ ਤੋਂ ਕਿੰਨੀ ਜ਼ਿਆਦਾ ਹੋ ਗਈ ਆ ਇੱਕ ਵਾਰੀ ਦੁਬਾਰੇ ਲੈ ਸਕਦੀ ਆ ਇਹ ਹੁਣ ਤੂੰ ਵੇਚਦਾ ਹੋ ਤਾਂ ਉਹਨਾਂ ਕਨੇ ਦੀ ਨਹੀਂ ਨਹੀਂ ਉਹਨਾਂ ਦਾ ਕੀ ਵੇਚਣਾ ਲੇਕਿਨ ਜੇ ਇਦਾਂ ਹੀ ਕੋਈ ਮੰਗੇ ਆ ਆਪਾਂ ਘੋੜੀ ਲਈ ਸੀ ਕਿਸੇ ਕੋਲ ਤੇ ਉੱਥੇ ਇੱਕ ਲੈਡੀ ਸੀਗੀ ਉਹ ਉਹਦੇ ਨਾਲ ਮੈਂ ਐਵੇਂ ਗੱਲ ਜੀ ਕੀਤੀ ਕਿ ਮੇਰੇ ਕੋਲ ਹੈਗੀ ਫਲੀਸ ਪਈ ਬੜੀ ਸਾਰੀ ਇਹਦੀ ਤੇ ਉਹ ਬੜੀ ਖੁਸ਼ ਹੋਈ ਕਹਿੰਦੀ ਮੈਂ ਆਪ ਚਰਖਾ ਕਰ ਜਿਵੇਂ ਆਪਣੀ ਬੀਬੀਆਂ ਚਰਖਾ ਕਰਦੀਆਂ ਉਹ ਬਜ਼ੁਰਗ ਸੀਗੀ 75 ਸਾਲ ਦੀ ਉਹ ਕਹਿੰਦੀ ਮੈਂ ਕਰਦੀ ਆ ਵੀਵਿੰਗ ਕਰਦੀ ਤੇ ਮੈਂ ਆਪ ਤੈਨੂੰ ਦਵਾਂਗੀ ਪੈਸੇ ਦੇ ਦਾਂਗੀ ਪਰ ਮੈਨੂੰ ਉਹਨ ਦੇ ਦੇ ਮੈਂ ਕਿਹਾ ਆਪਾ ਕੀ ਕਰਨੇ ਤੂੰ ਆ ਕਰੇ ਚੱਕ ਕੇ ਲੈ ਜਾ ਜਿੰਨੀ ਮਰਜੀ ਵਾਹ ਜੀ ਵਾਹ ਇਹ ਇਹਦੇ ਵਿੱਚ ਸਾਫ ਸਿੰਘ ਚ ਖਾਸੀਅਤ ਆ ਵੀ ਤੁਸੀਂ ਕੋਈ ਵੀ ਚੀਜ਼ ਤੁਹਾਨੂੰ ਇਹਦੇ ਫਾਰਮ ਚ ਚਾਹੀਦੀ ਆ ਕਿਸੇ ਨੂੰ ਵੀ ਦੁੱਧ ਚਾਹੀਦਾ ਆ ਕਿਸੇ ਨੂੰ ਮੱਖਣ ਚਾਹੀਦਾ ਆ ਕਿਸੇ ਨੂੰ ਦੇਸੀ ਘਿਓ ਚਾਹੀਦਾ ਆ ਤਾਂ ਇਹਨੇ ਗਾਈਆਂ ਬਹੁਤ ਵਧੀਆ ਰੱਖੀਆਂ ਆ ਤੁਹਾਨੂੰ ਗਾਈਆਂ ਵੀ ਦਿਖਾਉਣੇ ਆ ਵੀ ਕਿਹੜੀ ਨਸਲ ਦੀਆਂ ਗਾਈਆਂ ਰੱਖੀਆਂ ਤੇ ਉਹ ਗਾਈਆਂ ਦਾ ਦੁੱਧ ਕਿੰਨਾ ਖਾਸ ਸਿਹਤ ਲਈ ਵਧੀਆ ਆ ਤੇ ਉਹਦੇ ਤੇ ਵੀ ਗੱਲ ਕਰਾਂਗੇ ਫਾਰਮ ਦਾ ਕੀ ਨਾਮ ਰੱਖਿਆ 골ਡਨ ਫਾਰਮ 골ਡਨ ਫਾਰਮ ਜੇ ਕਿਸੇ ਨੇ ਆਉਣਾ ਹੋਵੇ ਆਪਣੇ ਬੱਚਿਆਂ ਨੂੰ ਲਿਆਉਣਾ ਹੋਵੇ ਇੱਥੇ ਤੁਹਾਡਾ ਮਨ ਕਰੇ ਵੀ ਕਦੀ ਪਿੰਡਾਂ ਵਾਲੀ ਮਾਹੌਲ ਫੀਲਿੰਗ ਸਾਰੀ ਦੇਖਣ ਨੂੰ ਤੇ ਤੁਸੀਂ ਕਦੀ ਵੀ ਇੱਥੇ ਸਾਹਬ ਸਿੰਘ ਦੇ ਕੋਲ ਆ ਸਕਦੇ ਕਾਲ ਕਰਕੇ ਆ ਸਕਦੇ ਆ ਸ਼ਾਮ ਨੂੰ ਪ੍ਰੋਗਰਾਮ ਬਣਾ ਕੇ ਆਪਣੇ ਬੱਚੇ ਲਿਆਓ ਉਹਨਾਂ ਨੂੰ ਦਿਖਾ ਕੇ ਜਾਓ ਇੱਥੋਂ ਦਾ ਮਾਹੌਲ ਪਿੰਡਾਂ ਵਾਲਾ ਮਾਹੌਲ ਇਲਾਕਾ ਵੀ ਸਾਰਾ ਪਿੰਡਾਂ ਵਾਲਾ ਹੀ ਆ ਤੇ ਗਾਇਆਂ ਦਿਖਾਈਏ ਸਾਹਬ ਸਿੰਘ ਆਓ ਜੀ ਗਾਇਆਂ ਦਿਖਾਈਆਂ ਬਹੁਤ ਵਧੀਆ ਆ ਸਾਹਬ ਦੇ ਕੋਲੇ ਸਭ ਕਿਹੜੇ ਕਿਹੜੀ ਨਸਲ ਆ ਆ ਪਾਜੀ ਗ੍ਰੈਂਜ਼ੀ ਆ ਤੇ ਉਹ ਜਿਹੜੀ ਆ ਜਰਸੀ ਆ ਇਹ ਜਰਸੀ ਤਾਂ ਆਪਣੇ ਕੋਲ ਆਮ ਹੁੰਦੀ ਉੱਥੇ ਪਿੰਡਾਂ ਦੇ ਵਿੱਚ ਇਹ ਪੰਜਾਬ ਚ ਵੱਧੂ ਜਰਸੀ ਹੈਗੀ ਹੁੰਦੀ ਹਾਂਜੀ ਇਹ ਜਿਹੜੀ ਗਾਈ ਤੂੰ ਰੱਖੀ ਆ ਇਹ ਤੇ ਐਚ ਐਫ ਗਾਈਆਂ ਜਿਹੜੀਆਂ ਹੁੰਦੀਆਂ ਸੀਗੀਆਂ ਉਹਦੇ ਵਰਗੀ ਲੱਗਦੀ ਆ ਹਾਂਜੀ ਹਾਂਜੀ ਉਹ ਪਾਜੀ ਕਾਲੀਆਂ ਚਿੱਟੀਆਂ ਹੁੰਦੀਆਂ ਨੇ ਅੱਛਾ ਠੀਕ ਹਾਂ ਉਹ ਕਾਲੀਆਂ ਚਿੱਟੀਆਂ ਹੁੰਦੀਆਂ ਠੀਕ ਆ ਤੇ ਪਰ ਇਵੇਂ ਜ਼ਰੂਰੀ ਵੀ ਨਹੀਂ ਆ ਹਰ ਕਾਲੀ ਚਿੱਟੀ ਦਾ ਐਚ ਐਫ ਵੀ ਨਹੀਂ ਹੁੰਦੀ ਓਕੇ ਹਾਂ ਤੇ ਆ ਜਿਹੜੀ ਆ ਗ੍ਰੈਂਜ਼ੀ ਆ ਇਹਦਾ ਸਾਰਾ ਜਿਹੜਾ ਰੰਗ ਆ ਨਾ ਹਾਂ গোল্ডਨ ਹੀ ਹੁੰਦਾ ਵੇਖੋ ਤੁਸੀਂ ਵੇਖ ਰਹੇ ਹੋਗੇ ਜੀ ਅੱਖ ਜਿਹੜੀ ਆ ਉਹ ਵੀ ਅੰਦਰ ਬਰਾਊਨ ਆ ਇਹਦਾ ਨੱਕ ਵੀ ਬਰਾਊਨ ਆ ਵਾਹ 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 ਇਹਦੀ ਇਹਦੀ ਬਾਡੀ ਦੀ ਸ਼ੇਪ ਸਾਰਾ ਕੁਝ ਬੜੀ ساری ਚੀਜ਼ਾਂ ਨੇ ਵੇਖਣੀਆਂ ਹੁੰਦੀਆਂ ਜਿਹੜੀਆਂ ਓਕੇ ਫਰੈਂਜ਼ੀ ਬਰੀਡ ਖਤਮ ਹੋ ਗਈ ਆ ਅਮਰੀਕਾ ਚ ਆਲਮੋਸਟ ਮਤਲਬ ਹੈ ਨਹੀਂ ਕਿ ਖਤਮ ਹੋ ਗਈ ਹੈ ਤੁਹਾਡੇ ਸਾਹਮਣੇ ਹੀ ਆ ਪਰ ਇੰਨੀ ਜਿਆਦਾ ਘਟ ਗਈ ਹੈ ਕਿ ਮੁੱਕ ਜਾਏਗੀ ਇੱਕ ਦਿਨ ਆਣ ਵਾਲਾ ਜਿਹੜਾ ਜਿੱਦ ਨੇ ਖਤਮ ਹੋ ਜੇਗੀ ਬਰੀਡ ਹੀ ਨਹੀਂ ਲੱਭਿਆ ਕਰਨੀ ਇਹਦੀ ਖਾਸੀਅਤ ਕੀ ਆ ਇਹ ਪਾਜੀ ਇਹਦਾ ਜਿਹੜਾ ਦੁੱਧ ਆ ਇੱਕ ਤਾਂ A2 ਹੁੰਦਾ ਜਰਸੀ ਦਾ ਵੀ ਦੁੱਧ A2 ਹੁੰਦਾ ਸਾਡੀ ਜਰਸੀ ਵੀ A2 ਹੀ ਆ ਹਾਂ ਤੇ ਇਹਦੇ ਦੁੱਧ ਦੇ ਅੰਦਰ ਨਾ 골ਡਨ ਮਿਲਕ ਹੁੰਦਾ ਇਹਦਾ ਇਹਨੂੰ ਕਹਿੰਦੇ ਹੀ 골ਡਨ ਮਿਲਕ ਹੈ ਇਹਦੇ ਦੁੱਧ ਨੂੰ ਅੱਛਾ ਹਾਂ ਉਹ ਨਾ ਇਵੇਂ ਆ ਕਿ ਮਤਲਬ ਸਾਰੇ ਪਾਸਿਓਂ ਅੱਖਾਂ 골ਡਨ ਹਾਂਜੀ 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 ਨਾਸਾਂ 골ਡਨ ਹਾਂਜੀ ਹਾਂਜੀ ਬਾਹਰੋਂ 골ਡਨ ਤੇ ਦੁੱਧ 'ਚ ਵੀ 골ਡਨ ਹਾਂਜੀ ਦੁੱਧ ਵੀ ਪੀਲੇ ਰੰਗ ਦਾ ਦੁੱਧ ਵਾਹ ਜੀ ਵਾਹ अच्छा ओदा ओदा जिवे जर्सी आ बढ़िया इंडिया ਵੀ گاਵਾ ਦਾ ਦੁੱਧ ਪੀਲਾ ਹੁੰਦਾ ਜਿਹਦਾ ਕਹਿੰਦੇ ਆ ਹਾਂ ਹਾਂ گاਵਾ ਦਾ ਦੁੱਧ ਪੀਲਾ ਹੁੰਦਾ ਉਹ ਤਾਂ ਪੀਲਾ ਹੁੰਦਾ ਉਹਨਾਂ ਦੇ ਅੰਦਰ ਨਾ A2 ਜੀਨ ਹੁੰਦਾ ਆ A2 ਜੀਨ ਹੁੰਦਾ ਕਿਸੀ ਦਾ ਕੇਸੀਨ ਦੇ ਪ੍ਰੈਜ਼ੈਂਸ ਦੀ وجہ ਦੇ ਨਾਲ ਜਿਹੜਾ ਦੁੱਧ ਦਾ ਜਿਹੜਾ ਰੰਗ ਆ ਉਹ ਪੀਲਾ ਹੁੰਦਾ ਇਹਦੀ ਕੀ ਖਾਸੀਅਤ ਆ A2 ਦੁੱਧ ਜਿਹੜਾ ਮਤਲਬ ਆਪਾਂ ਕਹਿ ਦਨੇ ਵੀ ਇਹ ਬੜਾ ਵਧੀਆ ਦੁੱਧ ਆ ਪਰ ਇਹ ਇਹ ਕੀ ਕਰਦਾ ਬਾਡੀ ਲਈ ਵਧੀਆ ਫਾਇਦਾ ਕੀ ਦਿੰਦਾ ਬਾਡੀ ਲਈ ਜਿਹੜਾ A2 ਦੁੱਧ ਆ ਇਹਦੇ ਅੰਦਰ ਵਾਈਟਲ ਪ੍ਰੋਟੀਨਸ ਬਹੁਤ ਜ਼ਿਆਦੇ ਹੁੰਦੇ ਨੇ ਓਕੇ ਜਿਹੜੇ ਦੂਜੇ ਆਮ ਦੁੱਧ ਦੇ ਨਾਲੋਂ ਕਿਤੇ ਜ਼ਿਆਦਾ ਬੜੀ ਤਗੜੀ ਇੱਕ ਕੌਂਟਰੋਵਰਸੀ ਵੀ ਚੱਲਦੀ ਪਈ ਆ ਕਿ ਜਿਹੜੇ ਬੱਚਿਆਂ ਨੂੰ ਦਿਮਾਗੀ ਨੁਕਸ ਹੋਂਦੇ ਨੇ ਨਾ ਉਹ A1 ਦੁੱਧ ਦੀ ਵਜ੍ਹਾ ਨਾਲ ਹੁੰਦੇ ਆ ਓਕੇ ਜੇ ਦਾ ਆਪਾਂ ਹਾਲਸਟੀਨ ਦਾ ਦੁੱਧ ਪੀਨੇ ਆ ਅੱਛਾ ਆਮ ਉਸ ਦੁੱਧ ਦੀ ਵਜ੍ਹਾ ਨਾਲ ਹੁੰਦੇ ਆ ਮਤਲਬ A2 ਦੁੱਧ ਦੀ ਪੀਣਾ ਚਾਹੀਦਾ ਜੇ ਪੰਜਾਬ 'ਚ ਵੀ ਲੋਕ ਰਹਿੰਦੇ ਤੇ ਉਹਨਾਂ ਨੂੰ ਜਰਸੀ ਦੀਆਂ ਗਾਈਆਂ ਲੈ ਕੇ ਰੱਖਣੀਆਂ ਚਾਹੀਦੀਆਂ ਘਰੇ ਬੱਚਿਆਂ ਦੇਸੀ ਗਾਵਾਂ ਜਾਂ ਦੇਸੀ ਗਾਵਾਂ ਜਿਵੇਂ ਗੇਰੂ ਗਾਈਆਂ ਹੋ ਗਈਆਂ ਗਿਰ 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 ਗਾਂ ਹਾਂ ਹਰਿਆਣਾ ਨਸਲ ਦੀਆਂ ਗਾਵਾਂ ਨੇ ਥਾਰ-ਪਾਰ ਕਰਿਆ ਬੋਤ ਸਾਰੀਆਂ ਨੇ ਕਾਂਕਰੇਜ ਆ ਸਾਰ ਪਰਕਰ ਜਿਵੇਂ ਬਹੁਤ ਵਧੀਆ ਗਾਇਆ ਚਿੱਟੇ ਰੰਗ ਦੀ ਹੁੰਦੀ ਹੈ ਪੂਰੀ ਹਾਂ ਤੇ ਉਹਨਾਂ ਦਾ ਸਾਰੀਆਂ ਦਾ ਦੇਸੀ ਜਿਹੜੀ ਵੀ ਬਰੀਡ ਆ ਉਹਦਾ ਦੁੱਧ A2 ਹੁੰਦਾ ਤੇ ਪਾਣੀ ਇਹ ਕੀ ਚੱਕਰ ਇੱਥੇ ਟਾਇਰ ਲਾਇਆ ਨਾਲ ਪਾਣੀ ਇਹ ਕਿ ਬੋਪਾ ਟਾਇਰ ਤਾਂ ਬਸ ਤਾਂ ਲਾਇਆ ਕਿ ਡਗਾ ਨਾ ਦੇਣ ਪਾਣੀ ਆਟੋਮੈਟਿਕ ਲਾਇਆ ਜਿੰਨਾ ਕਿ ਪਿੰਦੀਆਂ ਨੇ ਹਾਂ ਇੰਨਾ ਤੇ ਪਾਣੀ ਫੇਰ ਆ ਜਾਂਦਾ ਵਿੱਚ ਇਹ ਸਾਰਾ ਸਿਸਟਮ ਆਟੋਮੈਟਿਕ ਲਾਇਆ ਹਾਂਜੀ ਇਹ ਆਟੋਮੈਟਿਕ ਫੇਰ ਪਾਣੀ ਪਿਉਣਾ ਪੈਂਦਾ ਬਾਹਰ ਜਿਹੜੀ ਤੁਸੀਂ ਮਤਲਬ ਟਰੱਕ ਤੇ ਵੀ ਚਲੇ ਜਾਂਦੇ ਹੋ 5 5 6 6 ਦਿਨ ਨਹੀਂ ਆਉਂਦੇ ਹਾਂਜੀ ਹਾਂਜੀ ਤੇ ਮਗਰੋਂ ਆ ਜਿਹੜਾ ਇੰਨਾ ਤਾਮਰਾਜ ਰਚਿਆ ਪਿਆ ਤੇ ਇਹਨੂੰ ਕੌਣ ਸੰਭਾਲਦਾ ਐ ਸਾਡੀ ਨੇਬਰ ਇੱਥੇ ਲੱਗ ਗਈ ਤੇ ਉਹ ਟੇਕ ਕੇਅਰ ਕਰ ਲੈਂਦੀ ਆ ਪਿੱਛੋਂ ਵੈਸੇ ਆਪਾਂ ਸਾਰੀ ਚੀਜ਼ ਆਟੋਮੈਟਿਕ ਕੀਤਾ ਹੋਇਆ ਵਾ ਜਿਹੜਾ ਫੀਡਰ ਨੇ ਘਰ ਲੀਆਂ ਭਰਦੀਆਂ ਨੇ ਪੱਠਿਆਂ ਨਾਲ ਓਕੇ ਤੇ ਜਦੋਂ ਸਿਆਲ ਹੁੰਦਾ ਉਹ ਤੇ ਪੈਸਟਰ ਚ ਹੁੰਦੀਆਂ ਨੇ ਬਾਰੀ ਚੁੱਕਦੀਆਂ ਮਤਲਬ ਇਹ ਇੱਕੇ ਵਾਰੀ ਹਾਂਜੀ ਤੇ ਚਾਰ ਦਿਨ ਇਹੋ ਹੀ ਖਾਈ ਜਾਣੇ ਇਹਨਾਂ ਨੇ ਹਾਂ ਮੁੱਕਦੇ ਨਹੀਂ ਆ ਪੱਠੇ ਚਾਰ ਦਿਨ ਤਾਂ ਨਹੀਂ ਚਲੋ ਦੋਕ ਦਿਨ ਤੱਕ ਮੁੱਕ ਜਾਂਦੇ ਨੇ ਫਿਰ ਉਹ ਦੁਬਾਰੇ ਆ ਕੇ ਜਿੰਨਾ ਘੱਟ ਹੋ ਜਾਂਦਾ ਓਨਾ ਕ ਹੋਰ ਪਾ ਦਿੰਦੇ ਓਨਾ ਕ ਪਾ ਦਿੰਦੀ ਆ ਅੱਛਾ ਇਹ ਫਿਰ ਮਤਲਬ ਇਹੀ ਖਾਈ ਜਾਣਾ ਇਹਨਾਂ ਨੇ ਪਿੰਡਾਂ ਦੇ ਵਿੱਚ ਜਿੱਦਾਂ ਆਪਾਂ ਆਹ ਦੇਖੋ ਵੀ ਇਹਨੂੰ ਲੂਸਣ ਕਹਿੰਦੇ ਜੀ ਲੂਸਣ ਹਾਂ ਜੀ ਤੇ ਖਾਈ ਜਾਂਦੀਆਂ ਖੁਸ਼ ਹੋ ਕੇ ਹਾਂਜੀ ਇਹ ਜਿਵੇਂ ਆਪਣਾ ਬਰਸਨ ਹੁੰਦਾ ਇੰਡੀਆ ਗੱਲਾਂ ਹਰਿਆ ਉਹ ਉਹ ਚੀਜ਼ ਆ ਉਹਨੂੰ ਡਰਾਈ ਕੀਤਾ ਹੋਇਆ ਇਹ ਐਡੀ ਤਕੜੀ ਜਿਹੜੀ ਆ ਹੇ ਦੀ ਲਾਈ ਪਈ ਆ ਅ ਡੰਨ ਲਾਈ ਪਈ ਆ ਹੈ ਇਹੋ ਜਿਹੇ ਚਾਰ ਲੱਗਦੇ ਆ ਇੱਕ ਸਾਲ ਚ ਅੱਛਾ ਹਾਂਜੀ ਆ ਹਜੇ ਆਪਾਂ ਦੋ ਹੀ ਆਰਡਰ ਕੀਤੀਆਂ ਨੇ ਇੱਕ ਆਲਰੇਡੀ ਖਤਮ ਹੋ ਚੁੱਕੀ ਆ ਓਕੇ 6 ਮਹੀਨੇ ਹੋ ਗਏ ਨੇ ਇੱਕ ਆ ਹੋਣਾ ਸ਼ੁਰੂ ਹੋ ਜਾਣੀ ਦੋ ਚਾਰ ਦਿਨ ਤੱਕ ਤੇ ਇਹ ਇੰਨਾ ਖਰਚਾ ਜਿਹੜਾ ਆ ਉਹ ਬੋਝ ਨਹੀਂ ਲੱਗਦਾ ਅ ਇੰਨਾ ਨਹੀਂ ਲੱਗਦਾ अच्छा हां जी ਇਨਾ ਬੋਝ ਤਾਂ ਨਹੀਂ ਲੱਗਦਾ ਆ ਵੀ ਤਾਂ ਦੁੱਧ ਦਿੰਦੀਆਂ ਹੀ ਨੇ ਤੇ ਇਸ ਕਰਕੇ ਵਧੀਆ ਖਾਣ ਪੀਣ ਵੀ ਬੜਾ ਜ਼ਰੂਰੀ ਚਾਹੀਦਾ ਹੈ ਵੈਰੀ ਗੁੱਡ ਵੈਰੀ ਗੁੱਡ ਅੱਛਾ ਮੈਂ ਇੱਕ ਸਾਹਬ ਸਿੰਘ ਉਧਰਲੇ ਪਾਸੇ ਲੂਣ ਜਿਹੜਾ ਖਾਸ ਪਿਆ ਹੋਇਆ ਉਹਦੇ ਬਾਰੇ ਜਾਣਕਾਰੀ ਲੈਣੀ ਆ ਹਾਂ ਹਾਂ ਕਿਉਂਕਿ ਆਪਣੇ ਪਿੰਡਾਂ ਦੇ ਲੋਕਾਂ ਨੂੰ ਵੀ ਕਈ ਗੱਲਾਂ ਨਹੀਂ ਪਤਾ ਹਾਂਜੀ ਹਾਂਜੀ ਤੇ ਉਹ ਵੀ ਆਪਾਂ ਚੱਲੀਏ ਉਧਰ ਨੂੰ ਹਾਂਜੀ ਚਲੋ ਆਓ ਜੀ ਆਪਾਂ ਗਾਈਆਂ ਦੀ ਵੀ ਗੱਲ ਕਰ ਲਈ ਪੱਠਿਆਂ ਦੀ ਵੀ ਗੱਲ ਕਰ ਲਈ ਆਪਣੇ ਪਿੰਡਾਂ ਦੇ ਵਿੱਚ ਆਮ ਰਵਾਜ ਸੀਗਾ ਵੀ ਗਾਈ ਨੂੰ ਲੂਣ ਦੇਣਾ ਹਾਂਜੀ ਹਾਂਜੀ ਡਲੇ ਜਿੱਦਾ ਲੂਣਦੇ ਹੁੰਦੇ ਨੇ ਇੱਕ ਤਾਂ ਡਲੇ ਉਦਾ ਰੱਖੇ ਤੂੰ ਤਾਂ ਸਿੱਧਾ ਹੀ ਰੱਖ ਤੇ ਇੱਕ ਤਾਂ ਆਪਾਂ ਉਹ ਉੱਥੇ ਮਤਲਬ ਗਾਈ ਦਾ ਬੁੱਲ ਫੜ ਕੇ ਤੇ ਚੰਗੀ ਤਰ੍ਹਾਂ ਮੂੰਹ ਦੇ ਵਿੱਚ ਉਹਦੇ ਕੰਡੇ ਮਾਰਦੇ ਹੁੰਦੇ ਸੀਗੇ ਆਹੋ ਆਹੋ ਆਹ ਮੈਨੂੰ ਪਤਾ ਨਹੀਂ ਕਿੰਨੇ ਆ ਗੱਲ ਬਣਾਈ ਆ ਕੋ ਕੰਡੇ ਮਾਰਨੇ ਨੇ ਜਿੱਦਾ ਪਰ ਉਹ ਕੰਡੇ ਜਿਹੜੇ ਹੁੰਦੇ ਨੇ ਨਾ ਉਹ ਉਹਨਾਂ ਨੂੰ ਹੈਲਪ ਕਰਦੇ ਨੇ ਕਿ ਉਹਨਾਂ ਦੇ ਮੂੰਹ ਦੇ ਵਿੱਚ ਕੋਈ ਤਿੱਖੀ-ਤੁੱਕੀ ਚੀਜ਼ ਜੇ ਆ ਗਈ ਤਾਂ ਉਹ ਚੁਬੇ ਨਾ ਉਹ ਜ਼ਰੂਰੀ ਹੁੰਦੇ ਨੇ ਅੱਛਾ ਪਰ ਮੈਂ ਆਪ ਬੜੀ ਜ਼ਿਆਦਾ ਇਹ ਗੱਲ ਸੁਣੀ ਬੜੀ ਪਰਚਲਤ ਜਿੱਦਾਂ ਕਹਿੰਦੇ ਕਿ ਗਾਂ ਪੱਠੇ ਨਹੀਂ ਖਾਂਦੀ ਇਹਨੂੰ ਬੜੇ ਸਾਰੇ ਨਾ ਇਹਦੇ ਕੰਡੇ ਹੋਗੇ ਮੂੰਹ 'ਚੋਂ ਕੰਡੇ ਮਲ ਦੋ ਉਹ ਨਾ ਜਦੋਂ ਹੱਥ ਪਾਉਂਦੇ ਆ ਤੇ ਉਹ ਪੂਰਾ ਐ ਚਵਾੜੇ ਨੂੰ ਰਗੜਦੇ ਤੇਨੂੰ ਮਲਦੇ ਨੇ ਜਿੱਦਾਂ ਉਹ ਤੇ ਫਿਰ ਮਤਲਬ ਜ਼ਖਮ ਕਰ ਦਿੰਦੇ ਨੇ ਆ ਜ਼ਖਮ ਤਾਂ ਨਹੀਂ ਹੁੰਦੇ ਪਰ ਵਾਵਾ ਮੂੰਹ ਛਿੱਲਿਆ ਜਾਂਦਾ ਹੋਊਗਾ ਛਿੱਲਿਆ ਜਾਂਦਾ ਉਹ ਲੂਣ ਆ ਐਟ ਲੀਸਟ ਉਹ ਗਾਂ ਦੇ ਅੰਦਰ ਲੂਣ ਚਲਿਆ ਜਾਂਦਾ ਆ ਉਹ ਗਾਂ ਪੱਠੇ ਖਾਣੋਂ ਤਾਂ ਹਟ ਜਾਂਦੀ ਉਹਦਾ ਥੋੜਾ ਹਾਜਮਾ ਖਰਾਬ ਹੋ ਜਾਂਦਾ ਆ ਜਾਂ ਇਦਾਂ ਤੇ ਉਹ ਕਾਲਾ ਲੂਣ ਜਾਂ ਲੂਣ ਜਾਂ ਜਵੈਣ ਤੇ ਲੂਣ ਇਕੱਠਾ ਮਲ ਕੇ ਦਿੰਦੇ ਨੇ ਉਹਦੇ ਨਾਲ ਮੇਰੇ ਖਿਆਲ ਨਾਲ ਉਹਦਾ ਹਾਜਮਾ ਠੀਕ ਹੋ ਜਾਂਦਾ ਤਾਂ ਵਾਪਸ ਲੱਗ ਪੈਂਦੀ ਹਣੀ ਪੱਠੇ ਖਾਣ ਤੇ ਜਾਂ ਫਿਰ ਲੂੰਗ ਦੇ ਨਾਲ ਡੰਗਰ ਪਾਣੀ ਬੜਾ ਖੁੱਲ ਕੇ ਪੀਂਦਾ ਫਿਰ ਭੁੱਖ ਵੀ ਜਿਆਦੇ ਲੱਗਦੀ ਆ ਤੇ ਵਧੀਆ ਚੀਜ਼ ਆ ਜੋ ਕਰਦੇ ਪਿਆ ਪਰ ਕੰਡੇ ਮਾਰਨ ਵਾਲਾ ਕੋਈ ਹੈ ਕੋਈ ਕੋਈ ਮਸਲਾ ਨਹੀਂ ਹਾਂਜੀ ਅੱਛਾ ਇਹ ਤਿੰਨ ਪ੍ਰਕਾਰ ਦੇ ਲੂਣ ਰੱਖੇ ਆ ਤੁਸੀਂ ਹਾਂਜੀ ਇੱਥੇ ਤਾਂ ਤਿੰਨ ਪੇ ਨੇ ਪਰ ਹੁੰਦੇ ਇਸ ਤੋਂ ਵੀ ਜ਼ਿਆਦੇ ਨੇ ਅੱਛਾ ਜਿਵੇਂ ਆ ਜਿਹੜਾ ਲਾਲ ਜਿਆ ਦੇਖ ਰਿਹਾ ਤੁਸੀਂ ਪਰੇ ਆ ਤਾਂ ਲੂਣ ਦਾ ਡਲਾਈ ਆ ਜਿਹੜਾ ਆ ਆ ਜਿਹੜਾ ਹਾਂਜੀ ਇਹ ਹਿਮਾਲਿਆਨ ਸਾਲਟ ਆ ਇਹ ਹਿਮਾਲਿਆਨ ਸਾਲਟ ਆ ਹਾਂਜੀ ਜਿਹੜਾ ਲੂਣ ਹੁੰਦਾ ਡੜਾ ਜਿੱਦਾਂ ਹੁੰਦਾ ਹੈ ਨਾ ਤੇ ਇਹ ਆਪ ਹੀ ਚੱਟੀ ਜਾਂਦੀਆਂ ਆਪ ਹੀ ਸਟਣਾ ਜਿਹੜੀ ਇਹਨਾਂ ਨੂੰ ਘਾਟ ਮਹਿਸੂਸ ਹੋਣੀ ਆ ਇਹਨਾਂ ਨੇ ਉਹ ਚੱਟਣਾ ਆ ਹੁਣ ਜਿਹੜੀ ਆਪਣੀ ਕੈਲੀਫੋਰਨੀਆ ਦੀ ਧਰਤੀ ਆ ਨਾ ਉਹ ਕਾਪਰ ਦੀ ਬੜੀ ਘਾਟ ਆ ਇੱਥੇ ਅੱਛਾ ਤੁਸੀਂ ਆਪ ਹੀ ਵੇਖ ਲਓ ਇਕੱਠੇ ਰੱਖੇ ਨੇ ਕਾਪਰ ਵਾਲਾ ਵੇਖੋ ਇਹਨਾਂ ਚਟ ਚਟ ਕੇ ਕਿਵੇਂ ਮਕਾਇਆ ਉਹ ਜਿਹੜਾ ਨਾ ਉਹ ਕਾਪਰ ਆ ਓਕੇ ਤੇ ਜਿਹੜਾ ਆ ਇਹ ਆ ਐ ਜ਼ਿੰਕ ਤੇ ਸਲਫਰ ਤੇ ਪੋਟਾਸ਼ੀਅਮ ਆ ਇਹਦੇ ਵਿੱਚ ਆ ਬਰੀਡਿੰਗ ਲਈ ਅੱਗੇ ਵਧੀਆ ਹੁੰਦਾ ਜਿੱਦਾਂ ਰਿਪੀਟ ਨਹੀਂ ਹੁੰਦੀਆਂ ਗਾਵਾਂ ਮਿਨਰਲ ਮਿਲ ਹੀ ਜਾਂਦੇ ਉਹਨਾਂ ਨੂੰ ਵਧੀਆ ਦੇਖੋ ਵੀ ਇਹ ਪਿੰਡ ਵਾਲਿਆਂ ਨੂੰ ਵੀ ਧਿਆਨ ਦੇਣਾ ਚਾਹੀਦਾ ਜਿਹੜੇ ਡੰਗਰ ਰੱਖਦੇ ਹੋ ਮੱਝਾਂ ਵਾਸਤੇ ਵੀ ਸੇਮ ਹੀ ਲੂ ਹਾਂਜੀ ਹਾਂਜੀ ਹਰ ਇੱਕ ਦੀ ਮੱਝਾਂ ਤੇ ਗਾਇਆਂ ਵਾਸਤੇ ਇਦਾਂ ਦੇ ਲੂਣ ਲਿਆ ਕੇ ਆਪਣੇ ਪਿੰਡਾਂ ਦੇ ਵਿੱਚ ਉੱਥੇ ਮਿਲ ਜਾਂਦੇ ਆ ਹਾਂਜੀ ਮਿਲ ਜਾਂਦੇ ਆ ਅੱਜ ਕੱਲ ਤਾਂ ਮਿਨਰਲ ਮਿਕਸਚਰ ਉੱਥੇ ਪੈਕਟਾਂ 'ਚ ਬਹੁਤ ਵਧੀਆ ਮਿਲਦੇ ਨੇ ਤੁਸੀਂ ਉਹ ਟੌਪ ਡਰੈਸਿੰਗ ਕਰ ਸਕਦੇ ਹੋ ਪੱਠਿਆਂ ਦੇ ਉੱਤੇ ਲਓ بڑے ਧਿਆਨ ਦੇਣ ਵਾਲੀਆਂ ਗੱਲਾਂ ਆ ਆਹ ਤਿੰਨ ਤਿੰਨ ਤਰੀਕੇ ਦੇ ਲੂਣ ਰੱਖੇ ਆ ਤੇ ਗਾਈਆਂ ਆਪ ਜਿੰਨੀ ਲੋੜ ਆ ਉਹਨਾਂ ਚੱਟ ਜਾਂਦੀਆਂ ਹਾਂਜੀ ਤੇ ਲਾਗੇ ਪਿਆ ਰਹਿੰਦਾ ਆਪਣੇ ਉਹਦਾ ਪਿੰਡਾਂ ਦੇ ਵਿੱਚ ਉਹ ਸਾਡੇ ਇਦਾਂ ਖੁਰਲੀਆਂ ਦੇ ਵਿੱਚ ਲੂਣ ਦੇ ਸੁੱੜ ਦਿੰਦੇ ਢੇਲੇ ਹਾਂਜੀ ਹਾਂਜੀ ਲੂਣ ਇੱਕ ਫਟਕਰੀ ਵੀ ਚਾਹੀਦੀ ਹੁੰਦੀ ਖੁਰਲੀ ਦੇ ਵਿੱਚ ਫਟਕਰੀ ਵੀ ਹੋਵੇ ਤੇ ਲੂਣ ਵੀ ਹੋਵੇ ਇੱਕ ਹੁੰਦਾ ਚਿੱਟਾ ਲੂਣ ਜਿਹੜਾ ਆਮ ਸਾਦਾ ਲੂਣ ਆਇਓਡੀਨ ਦੇ ਲੀਓ ਚਾਹੀਦਾ ਹੁੰਦਾ ਇੱਕ ਉਹ ਹੁੰਦਾ ਇੱਕ ਹੁੰਦਾ ਜਿਹਨੂੰ ਸੈਂਦਾ ਨਮਕ ਕਹਿੰਦੇ ਜਿਹਨੂੰ ਆਪਾਂ ਕਾਲਾ ਲੂਣ ਕਹਿੰਦਾ ਹਿਮਾਲਿਆਨ ਸਾਲਟ ਜਿਵੇਂ ਆਇਆ ਇੱਕ ਉਹ ਹੁੰਦਾ ਆਪਾਂ ਆਮ ਆ ਦੇਖਿਆ ਕਾਲੇ ਲੂਣ ਰੱਖੇ ਹੁੰਦੇ ਨੇ ਪਰ ਤਿੰਨੇ ਤਰ੍ਹਾਂ ਦੀਆਂ ਚੀਜ਼ਾਂ ਰੱਖਣੀਆਂ ਚਾਹੀਦੀਆਂ ਫਟਕਰੀ ਲੂਣ ਤੇ ਜਿਹੜਾ ਚਿੱਟਾ ਲੂਣ ਆ ਉਹ ਲੋ ਲਓ ਜੀ ਇਹ ਵੀ ਜਾਣਕਾਰੀ ਬਹੁਤ ਤੁਹਾਡੇ ਲਈ ਲਾਭ ਲਾਭੰਦ ਹੋਊਗੀ ਆਪਾਂ ਹੁਣ ਜੁਗਨੀ ਦੀ ਕਰਨੀ ਆ ਰਾਈਡ ਤੇ ਆਜੋ ਫਿਰ ਹੁਣ ਪਾਈਏ ਇੱਕ ਵਾਰੀ ਇਹਦੇ ਤੇ ਕਾਠੀ ਤੇ ਰਾਈਡ ਕਰਦੇ ਆ ਤੇ ਲੈਨੇ ਆ ਨਜ਼ਾਰਾ ਇੱਕ ਰਾਈਡ ਦਾ ਸਵਾਰੀ ਦਾ ਨਜ਼ਾਰਾ ਲੈਨੇ ਆ ਆਜੋ ਨੀ ਇਹਦਾ ਟਾਈਮਸ ਲਾ ਨਾ ਲਾ ਲਈ ਇਹਦਾ ਇਹਦੇ ਹੀ ਲਾ ਦੋ ਸਾਟੀ ਜਪਾ ਦੇ ਤੂਸੂ ਇੱਕ ਚੀਜ਼ ਤੁਹਾਨੂੰ ਦਿਖਾਉਣੀ ਆ ਹੋਰ ਆ ਬੜੀ ਧਿਆਨ ਨਾਲ ਸਮਝਣ ਵਾਲੀ ਚੀਜ਼ ਏ ਇੱਕ ਤਾਂ ਆ ਹੈਗੀ ਆ ਇਹਦੇ ਵਿੱਚ ਕੁੰਡੀਆਂ ਪਾਈਆਂ ਹੁੰਦੀਆਂ ਆ ਕੁੰਡੀਆਂ ਪਈਆਂ ਇਹ ਕਾਹ ਆ ਇਹਦੇ ਵਿੱਚ ਕੁੰਡੀ ਨਹੀਂ ਗੀ ਇਹ ਸਿਰਫ ਸਿੱਧੀ ਆ ਮੂੰਹ ਚ ਪੈਂਦੀ ਇਦਾਂ ਨਾਲ ਤਕਲੀਫ ਘੱਟ ਹੁੰਦੀ ਆ ਜਦੋਂ ਤੁਸੀਂ ਘੋਡੇ ਨੂੰ ਖਿੱਚਦੇ ਹੋ ਨਾ ਇਹਦੇ ਨਾਲ ਤਕਲੀਫ ਘੱਟ ਹੁੰਦੀ ਇਹਦੇ ਨਾਲ ਥੋੜਾ ਤਕਲੀਫ ਜ਼ਿਆਦਾ ਹੁੰਦੀ ਆ ਵੀ ਤਾਂ ਨਹੀਂ ਮੰਨਦਾ ਬਿਲਕੁਲ ਸਹੀ ਨਾ ਫਿਰ ਤਾਂ ਉਹ ਵਾਲੀ ਫਿਰ ਤਾਂ ਉਹ ਵਾਲੀ ਠੀਕ ਆ ਆਪਾਂ ਬੂਟ ਪਾ ਲਈਆ ਸਾਹਬ ਸਿੰਘ ਯਾਰ ਆ ਬੂਟਾਂ ਦੀ ਵੀ ਜਾਣਕਾਰੀ ਦੇ ਦੇ ਇਹਨਾਂ ਨੂੰ ਲਓ ਬੂਟ ਕਿੱਦਾਂ ਨਾ ਜਿਹੜੇ ਏਦਾਂ ਨਾ ਹਮੇਸ਼ਾ ਹੀਲ ਵਾਲੇ ਪਾਈਦੇ ਨੇ ਜਦੋਂ ਵੀ ਹਾਰਸ ਰਾਈਡਿੰਗ ਕਰੀਏ ਹਾਂ ਉਹਦੀ ਹੀਲ ਤਾਂ ਉਹਨੀ ਚਾਹੀਦੀ ਕਿ ਤੁਹਾਡਾ ਪੈਰ ਵਿੱਚ ਨਾ ਲੰਘ ਜਾਏ ਪੂਰਾ ਦਾ ਪੂਰਾ ਜਿਵੇਂ ਅੱਗੇ ਪੱਬ ਪੱਬੀ ਜਿਹੜਾ ਆ ਉਹੀ ਵਿੱਚ ਰਵੇ ਤੇ ਦੂਜਾ ਜਿਹੜਾ ਐਂਕਲ ਆ ਇਹਦੇ ਨਾਲ ਤੁਹਾਡਾ ਗਿੱਟਾ ਨਹੀਂ ਟੁੱਟਦਾ ਗਿੱਟਾ ਨਹੀਂ ਟੁੱਟਦਾ ਜੀ ਹੂੰ ਇਹਦੇ ਨਾਲ ਗਿੱਟਾ ਨਹੀਂ ਟੁੱਟਦਾ ਨਾਲੇ ਹਾਂਜੀ ਹਾਂਜੀ ਜੇ ਕਿਤੇ ਬਾਈ ਦਾਵੇ ਬੰਦਾ ਡਿਗ ਵੀ ਪਵੇ ਲਓ ਜੀ ਦੋਵਾਂ ਪੈਰਾਂ ਨੂੰ ਹੱਥ ਲਾ ਕੇ ਮੱਥੇ ਨੂੰ ਲਾਉਣਾ ਉਹਦੇ ਆ ਉਹਦਾ ਸਤਕਾਰ ਕਰਨਾ ਘੋੜੇ ਨੂੰ ਗੁਰੂ ਦਾ ਘੋੜਾ ਸਮਝਣਾ ਇਹ ਖਾਸੀਅਤ ਸਿਗੀ ਆਪਣਾ ਘੋੜਾ ਨਹੀਂ ਸਮਝੀਦਾ ਕਦੀ ਵੀ ਅੱਜ ਕੱਲ ਤਾਂ ਤਰਕਾਂ ਨੇ ਮਾਰ ਲਿਆ ਸਾਹਿਬ ਲੋਕਾਂ ਨੂੰ ਤੇ ਉਹਨਾਂ ਨੂੰ ਐ ਹੋਣਾ ਵੀ ਘੋੜੇ ਨੂੰ ਮੱਥੇ ਟੇਕੀ ਜਾਂਦੇ ਆ ਬਿਲਕੁਲ ਪਰ ਇਹਨਾਂ ਨੂੰ ਕੀ ਲੋਕਾਂ ਨੂੰ ਸਮਝਾਈਏ ਜਿਹੜੇ ਜੇ ਵੀ ਪੈਰੀ ਹੱਥ ਲਾ ਕੇ ਘੋਡੇ ਦੇ ਗੋਡੀ ਹੱਥ ਲਾ ਕੇ ਫੇਰੀ ਚੜਦੇ ਆ ਫੇਰੀ ਚੜਦੇ ਆ ਪੜ ਲਾ ਵੇਖ ਰਿਹਾ ਤੂੰ ਤੂੰ ਹੋ ਗਈ ਨਾ ਮੋਟੀ ਥੋੜੀ ਹਾਂ